ਸੂਟ 100 ਰੁਪਏ। ਇਹ ਜਿਹੜੀ 100 ਰੁਪਏ ਵਾਲੀ ਸੇਲ ਚੱਲ ਰਹੀ ਆ, ਇਹਦੇ ਵਿੱਚ ਆਪਣੇ ਕੋਲੇ ਥੋੜੇ ਜਿਹੇ ਸੂਟ ਰਹਿ ਗਏ। ਇਹਦੇ ਵਿੱਚ ਵੱਖੋ ਵੱਖਰੇ ਕੱਪੜੇ ਆ, ਜਿਵੇਂ ਕਿ ਸਿਮਰ, ਚਿੱਤਰਾ ਸਿਮਰ, ਖੀਨ ਖਾਬ, ਪਲੇਨ, ਸਾਰੇ ਤਰ੍ਹਾਂ ਦੇ ਸੂਟ ਨੇਗੇ। 5-5 ਮੀਟਰ ਦੇ ਵੀ ਨੇ ਤੇ 3.5 ਮੀਟਰ ਵੱਡੇ ਪਨੇ ਦੇ ਵਿੱਚ ਤੇ ਛੋਟੇ ਪਨੇ ਦੇ ਵਿੱਚ ਕੱਪੜੇ ਨੇ ਇਹ ਸਾਰੇ। ਆਪਣੇ ਕੋਲੇ 250 ਤੋਂ ਲੈ ਕੇ 300 ਸੂਟ ਰਹਿ ਗਿਆ ਇਹ ਸੇਲ ਦਾ। ਆ ਦੇਖੋ, ਆਹ ਸਾਰਾ ਮਾਲ ਆ। ਇੱਥੇ ਗੇਟ ਦੇ ਵਿੱਚ ਐਂਟਰ ਹੋਣ ਸਾਰ ਤੁਹਾਨੂੰ ਸੇਲ ਮਿਲੂਗੀ। ਸਿਰਫ ਤੇ ਸਿਰਫ 100 ਰੁਪਏ ਦਾ ਪਰ ਸੂਟ ਪਊਗਾ ਜੀ। 3.5 ਮੀਟਰ ਦੀ ਕੱਟ ਵਾਲਾ ਤੇ 5 ਮੀਟਰ ਦੀ ਕੱਟ ਵਾਲਾ। ਦੇਖੋ, ਵੱਖੋ ਵੱਖਰੇ ਕੱਪੜੇ ਹੋਣਗੇ। ਤੁਹਾਨੂੰ ਕੱਪੜੇ ਦੱਸਿਆ, ਖਾਦੀ ਕਾਟਨ ਆਹ ਦੇਖੋ, ਆਹ ਖਾਦੀ ਕਾਟਨ ਹੈ। ਇਹਦੇ ਵਿੱਚ ਪਲੇਨ, ਖੀਨ ਖਾਬ, ਵਿਚਿੱਤਰਾ, ਸਿਮਰ, ਸਾਰੇ ਤਰ੍ਹਾਂ ਦੇ ਪਲੇਨ ਕੱਪੜੇ ਕਢਾਈ ਕਰਕੇ, ਵਰਕ ਕਰਕੇ ਸੂਟ ਤਿਆਰ ਹੋਣਗੇ। ਬਹੁਤ ਸੋਹਣੇ ਸੋਹਣੇ ਡਿਜ਼ਾਈਨ ਵਾਲੇ, ਡਿਜ਼ਾਈਨਰ ਜਿਵੇਂ ਮਰਜ਼ੀ ਸੂਟ ਤਿਆਰ ਕਰ ਸਕਦੇ ਹੋ। ਬੁਟੀਕ ਵਾਲੀਆਂ ਭੈਣਾਂ ਲਈ ਸਪੈਸ਼ਲ ਆਫਰਾਂ ਲਾਤੀਆਂ ਜੀ, ਸਿਰਫ ਤੇ ਸਿਰਫ 100 ਰੁਪਏ ਦਾ ਸੂਟ। ਦੇਖੋ, ਤੁਹਾਨੂੰ ਸਾਹਿਬ ਵੀ ਥੋੜ੍ਹਾ ਹੀ ਮਾਲ ਰਹੀ ਆ ਆਪਣੇ ਕੋਲੇ, ਸੇਲ ਕਾਫੀ ਦਿਨਾਂ ਦੀ ਚੱਲ ਰਹੀ ਆ। ਇਹਦੇ ਵਿੱਚ ਕਾਟਨਾਂ ਵੀ ਨਾ ਦੇਖੋ, ਜਿਵੇਂ ਸੈਲਫ ਪ੍ਰਿੰਟ ਕਾਟਨ ਹੈ, ਇਹਦੇ ਵਿੱਚ ਪ੍ਰਿੰਟ ਬਣਿਆ ਹੋਇਆ, ਇਹਦੇ ਵਿੱਚ ਵੀ ਪ੍ਰਿੰਟ ਬਣਿਆ ਹੋਇਆ। ਪਲੇਨ ਕੱਪੜੇ ਇਹਦੇ ਵਿੱਚ ਜਿਵੇਂ ਔਰਗੈਂਜਾ ਵੀ ਹੈ। ਸਾਰੇ ਤਰ੍ਹਾਂ ਦੇ ਵੱਖੋ ਵੱਖਰੇ ਕੱਪੜਿਆਂ ਦੀ ਸੇਲ ਲੱਗ ਚੁੱਕੀ ਹੈ ਜੀ। 100 ਰੁਪਏ ਦਾ ਸੂਟ, ਵੱਡੇ ਪਨੇ ਤੇ ਛੋਟੇ ਪਨੇ ਦੇ ਵਿੱਚ ਮਾਲ ਹੈ। 250 ਤੋਂ ਲੈ ਕੇ 300 ਸੂਟ ਆਪਣੇ ਕੋਲੇ, ਥੋੜਾ ਜਿਹਾ ਮਾਲ ਰਹਿ ਗਿਆ। ਸੋ ਕਲਰ ਚਾਰਟ ਹੋਰ ਵੀ ਨੇ ਇਹਦੇ ਵਿੱਚ। ਕੱਪੜੇ ਤੁਹਾਨੂੰ ਦੱਸ ਹੀ ਚੁੱਕਿਆ ਭਾਈ ਜਿਹੜੇ ਤਰ੍ਹਾਂ ਦੇ ਹੈਗੇ ਆ, ਛੋਟੇ ਪਨੇ ਤੇ ਵੱਡੇ ਪਨੇ ਦੇ ਵਿੱਚ ਕੱਪੜਾ ਸਾਰਾ। ਸੋ ਪਹੁੰਚੋ ਜੀ HODLA Kalan Dasmesh Cloth House ਵਿਖੇ। ਗੇਟ ਦੇ ਵਿੱਚ ਐਂਟਰ ਹੋਣ ਸਾਰ 100 ਰੁਪਏ ਸੂਟ ਦੀ ਸੇਲ ਲੱਗੀ ਆ ਮਿੱਠੇ ਰੇਟ ਦੇ ਵਿੱਚ। ਪਹੁੰਚੋ ਛੇਤੀ ਛੇਤੀ। ਨਵੇਂ ਵੀਡੀਓ ਦੇਖਣ ਦੇ ਲਈ ਸਾਡੇ ਨਾਲ ਜੁੜੇ ਰਿਹਾ ਕਰੋ। ਸ਼ੁਕਰੀਆ ਜੀ, ਧੰਨਵਾਦ।